ਮੈਂ ਉੱਥੋਂ ਰਿਸ਼ਤਾ ਕਰਾ ਕੇ ਤੇ ਮੁੜ ਕੇ ਆਪਣੀ ਬੇਇੱਜ਼ਤੀ ਉੱਥੇ ਫੇਰ ਕਰਾਵਾਂ?
ਕੱਢ ਲਈ।
ਨਹੀਂ, ਤੈਨੂੰ ਮੈਂ ਕੀ ਕਿਹਾ ਵਾ? ਤੂੰ ਮੈਨੂੰ ਇਹ ਦੱਸ ਵੀ ਬੰਦੇ ਕਿੱਦਾਂ ਦੇ ਹੋ, ਘਰ ਬਾਰ ਕਿੱਦਾਂ ਦਾ ਉਹਨਾਂ ਦਾ। ਮੈਨੂੰ ਤੇਰੇ ਤੋਂ ਇਹੋ ਉਮੀਦ ਸੀ ਵੀ ਜ਼ਬਾਨ ਹੀ ਚਲਾਉਂਦੀ ਮੇਰੇ ਗਾੜੀ। ਤੂੰ ਦੱਸ ਜੋਬਨ, ਸਮਝਾਉਣਾ ਇਹਨੂੰ ਕਿ ਨਹੀਂ?
ਮੈਨੂੰ ਤਾਂ ਬੋਲ ਲੈਣ ਦੋ।
ਕੱਟ ਲਾ ਓਏ। ਉਹ ਮੰਮੀ, ਮੈਂ ਕੀ ਦੱਸਾਂ, ਡੈਡੀ, ਮੈਂ ਤੁਹਾਡੇ ਨਾਲ ਸਵੇਰੇ ਗੱਲ ਕੀਤੀ ਸੀ ਨਾ।
ਪਾ ਕੇ ਤੇ ਫੇਰ ਇਹ ਕੰਮ ਕਰੋਗੇ, ਫੇਰ ਚੰਗੇ ਰਹੋਗੇ।
ਮੰਮੀ, ਤੁਸੀਂ ਪੈ ਜਾਂਦੇ ਜੇ ਕਾਹਲੇ ਗੱਲ ਗੱਲ ਤੇ। ਮਸਲੇ ਇਦਾਂ ਹੱਲ ਨਹੀਂ ਹੁੰਦੇ ਹਰ ਗੱਲ ਦੇ। ਜੇ ਘਰ 'ਚ ਸਲਾਹ ਕਰਨੀ ਹੁੰਦੀ ਹੈ ਕਿਸੇ ਨੂੰ, ਬੰਦਾ ਚੱਜ ਨਾਲ ਕਵੇ। ਮੰਮੀ, ਜੇ ਘਰ 'ਚ ਸਲਾਹ ਕਰਨੀ ਹੁੰਦੀ ਹੈ ਨਾ ਕਿ
ਜੇ ਕਹਿ ਦੋ ਕਿਤੇ ਜਾਣਾ ਵਾ, ਉੱਥੇ ਉਹਨੇ ਬਹਾਨਾ ਮਾਰਨਾ ਹੁੰਦਾ, ਉਹ ਆਪਣੀ ਦੁਨੀਆ 'ਚ ਮਸਤ ਰਹਿੰਦਾ ਵਾ।
ਉਹ ਚਲੋ ਪੁੱਤ, ਹੁਣ ਗਰਲਾ ਸਾਰੀਆਂ ਪਿਛਲੀਆਂ ਗਰਲਾ। ਚਲੋ ਯਾਰ।
2 1।
ਉਹ ਜੋਬਨ, ਗੱਲਾਂ ਸਾਰੀਆਂ ਛੱਡੋ।
ਤੇ ਹੁਣ ਨਹੀਂ ਹਟਦੇ ਤੇ ਕੀ ਕਰਨਾ ਵਾ?
ਚਲੋ ਵੇਖ ਲਓ, ਹੁਣ ਡੈਡੀ ਦੀ ਵੀ ਮੰਨਣੀ ਪੈਣੀ ਆ, ਮੰਮੀ ਦਾ ਤੇ ਕੋਈ ਜ਼ਿਆਦਾ ਯਕੀਨ ਨਹੀਂ ਆ। ਤੇ ਉਹਨਾਂ ਦੀ ਤੇ ਕਈ ਗੱਲ ਦਾ ਡੈਡੀ ਦੀ ਤੇ ਕਈ ਗੱਲ ਦਾ ਮਾਨ ਰੱਖਣਾ ਹੀ ਪੈਣਾ ਨਾ।
2 1। 2 1। ਅੰਮਾ ਜੀ।
<laughs>
ਇਹਨੂੰ ਆਵਾਜ਼ ਮਾਰਦੀ ਹੈ ਭਰਾ। 2 1। ਮੰਮੀ ਜੀ।
ਆ ਗਈ ਪੁੱਤ।
1।
ਇਹ ਮੁੰਡਾ ਵਿਹਲਾ ਵਾ, ਪੈਲੀ ਬੰਨਾ ਹੈ ਨਹੀਂ ਮੁੰਡੇ ਦਾ। ਇਹਨਾਂ ਦਾ ਤਾਂ ਊਂ ਹੀ ਇਰਾਦਾ ਵੀ ਵਿਆਹ ਦਾ ਨਾ ਹੀ ਹੋਵੇ।
ਉਹ ਮੇਰੀ ਗੱਲ ਸੁਣ, ਜੇ ਤੇ ਤੇਰੀ ਕੋਈ ਹੈਗੀ ਇੰਗੜੀ ਪੜਿੰਗੜੀ ਉਧਰ ਕੋਈ, ਤੇ ਉਹਨਾਂ ਵਿੱਚ ਪਾ ਪੂ ਕੇ ਕਰ ਲੈ।
ਗਲਤੀ ਹੋ ਗਈ ਨਾ।
ਭੈਣ ਜੀ, ਬੜਾ ਟਾਈਮ ਮੈਂ ਕੰਟਰੋਲ ਕਰਦੇ ਕਿਤੇ ਗਲਤ ਹੋਇਆ।
ਨਹੀਂ।
2 1।
ਵੇਖੀਆਂ ਜੇ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਤਾਂ ਇਰਾਦਾ ਇਹੋ ਹੀ ਆ ਵੀ ਵਿਆਹ ਨਾ ਹੋਵੇ।
1।
ਹਾਂ, ਛੱਡ ਦੇ ਤੇ ਪਹਿਲਾਂ ਮੇਰੀ ਗੱਲ ਸੁਣ ਲਾ।
ਦੱਸੋ।
ਤੂੰ ਆਨਾ ਭਾਬੀ ਨਾਲ ਗੱਲ ਕਰੀਂ, ਤੇ ਮੈਂ ਗੱਲ ਉਹਨਾਂ ਦੋਵਾਂ ਜੀਆਂ ਨਾਲ ਕੀਤੀ।
ਹਾਂਜੀ।
ਪਹਿਲਾਂ ਤਾਂ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਉਹ ਨਹੀਂ ਮੰਨਦੇ, ਆਂਦੇ ਨਾ ਕੋਈ ਕੰਮ। ਹਾਂ, ਸਾਰੇ ਕੰਮ ਛੱਡ ਤੇ ਮੇਰੀ ਗੱਲ ਸੁਣ ਪਹਿਲਾਂ। ਤੇ ਕਮਰੇ ਥਾਣੀ ਹੁਣ ਦੱਸ ਦੇ ਸਾਨੂੰ।
ਉਹ ਚੱਲ, ਜਦੋਂ ਸਮਾਨ ਲੈਣਾ ਉਦੋਂ ਚੱਲ ਜਿਆ ਕਰਨਗੇ, ਉੱਥੇ ਵੜੇ ਰਹਿਣਾ ਮੁੜ ਕੇ ਇਹਨਾਂ ਨੇ। ਆਹੋ, ਇਦਾਂ ਹੀ ਕਹਿਣਾ ਹੈ।
2 3।
ਮੈਂ ਪਰਚੀ ਲੈਣ ਜਾਣਾ।
3।
ਤੂੰ ਕਹਿਣਾ ਸੀ ਵੀ ਲੰਘ ਜਾ ਕਰਨ, ਮੈਂ ਕੀ ਕਹਿਣਾ?
ਕਿੱਥੋਂ?
1 2 3।
2 3।
ਉਹ ਮੰਮੀ ਲੰਘ ਜਾ ਕਰਨ, ਮੈਂ ਉਹਨਾਂ ਨੂੰ ਕਿਹਾ ਵਾ, ਜਦੋਂ ਸਮਾਨ ਹੀ ਉੱਧਰ ਪਿਆ ਤੇ ਉਹਨਾਂ ਲੈਣ ਨਹੀਂ ਜਾਣਾ ਉੱਥੇ।
ਦੂਜੀ ਗੱਲ ਇਹ ਹੀ ਓ, ਉਹ ਕਹਿੰਦੇ ਵੀ ਕੰਮ ਕਰਨਾ ਪੈਣਾ ਈ, ਕੱਲ ਨੂੰ ਵਿਆਹ ਹੋ ਗਿਆ, ਖਰਚੇ ਜਾਣੇ ਤੇਰੇ ਬਾਅਦ। ਹਿੱਸਾ ਤੇ ਮੰਗਣ ਡੈ ਪਿਆ ਵਾਂ, ਸ਼ਰਮ ਕਰ, ਹਿੱਸਾ ਮੰਗਣ ਲੱਗਾ। ਇਹ ਗੱਲ ਕਹਿ ਵੀ ਕੋਈ ਗੱਲ ਨਹੀਂ ਮੰਮੀ।
ਓਏ ਲਾ ਉਸ ਭਾਜੀ।
2 3।
ਹਿੱਸੇ ਮੰਗਣ ਡੈ ਪਿਆ ਵਾਂ। ਕਿਹਾ ਠਹਿਰ ਕੇ ਲਵਾਵਾਂਗੇ ਫਿਰ।
ਆਹੋ, ਚਲੋ ਕੋਈ ਨੀ, ਜਦੋਂ ਲਵਾਓਗੇ ਨਾ ਤੇ ਜਿਹੜੀ ਗੱਲ।
2 3।
ਮੰਮੀ ਜੀ, ਘਰ ਤੇ ਉਦਾਂ ਸੋਹਣਾ ਵਾ, ਪਰ ਇਹ ਚਲੋ ਕੋਈ ਨਹੀਂ, ਜਦੋਂ ਲਵਾਉਣੀਆਂ ਹੋ ਗਈਆਂ ਨਾ ਤੇ ਸਾਡੇ ਪਿੰਡ ਜਿਹੜੀਆਂ ਲੱਗੀਆਂ ਨਾ ਆਂਟੀ ਹੱਸ ਪਈ।
ਯਾਰ ਅਸਰ ਹੀ
ਇੱਥੋਂ ਹੀ।
ਸਾਰਾ। 2 3।
ਨਹੀਂ ਮੰਮੀ ਜੀ, ਘਰ ਤੇ ਬੜਾ ਸੋਹਣਾ ਆ, ਪਰ ਇਹ ਕੀ ਹੈਗਾ, ਹਲੇ ਫਰਸ਼ ਹੀ ਆ ਨਾ।
ਕੋਈ ਨਹੀਂ ਪੁੱਤ, ਅਸੀਂ ਕਿਹਾ ਵੀ ਲਵਲੀ ਦਾ ਵੀ ਵਿਆਹ ਕਰਕੇ ਬਾਅਦ ਚੋਂ ਟਾਈਲਾਂ ਟੂਲਾਂ ਲਾਵਾਂਗੇ।
ਅੱਛਾ ਅੱਛਾ।
ਹਾਏ ਹਾਏ, ਕੁੜੀ ਤੇ ਮੈਨੂੰ ਬੜੀ ਤੇਜ਼ ਲੱਗਦੀ ਆ।
ਮੈਂ ਕਹਿੰਦੀ ਵੀ ਇੱਥੇ ਖਲੋ ਜਾਓ ਕੋਈ। 2 3।
ਚੱਲ ਕੋਈ ਗੱਲ ਨਹੀਂ ਜੇ
2 3।
ਚੱਲ ਕੋਈ ਗੱਲ ਨਹੀਂ, ਜੇ ਇਹ ਤੇਜ਼ ਵਾ ਨਾ ਤੇ ਰਮਨ ਤੂੰ ਵੀ ਕਿਹੜੀ ਘੱਟ ਵਾ।
2 3।
ਚੁੱਪ। ਨਹੀਂ ਹੈ।
2 3।
ਤਾਂ ਫਾਹ ਵਾ ਨਾ ਮੇਰੇ ਗੱਲ 'ਚ ਪਾ ਵੀ ਜਿੱਥੋਂ ਗੱਲਾਂ ਕਰਾਉਣੀਆਂ ਤੂੰ ਹੀ ਗਾੜੀ ਹੋ।
2 3।
ਉਹ ਮਾਤਾ, ਜੇ ਵਿਆਹ ਕਰਨਾ ਵਾ ਨਾ ਤੇ ਮੇਰਾ ਕਰ ਦੋ ਇੱਕ ਦੋ ਦਿਨ ਦੇ ਵਿੱਚ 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 ਵਿੱਚ।
ਇੱਕ ਦੋ ਦਿਨ 'ਚ ਹੀ ਹੁੰਦਾ ਕਰ ਦੋ।
ਨਹੀਂ, ਇੱਕ ਦੋ ਦਿਨ ਜ਼ਿਆਦਾ ਹੋ ਗਿਆ ਨਾ।
3।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਕਦੀ ਕੋਹ ਤੇ ਕਦੀ ਕੋਹ। ਤੁਸੀਂ ਭਾਬੀ ਨਾਲ ਗੱਲ ਕਰਕੇ ਤੇ ਮੇਰਾ ਵਿਆਹ ਦੀ ਤਿਆਰੀ ਕਰੋ।
ਰਮਨ ਬੜਾ ਬੋਲਣ ਡਿਆ ਚੀਚੀ, ਕੀ ਕਹਿੰਦਾ ਵੇ?
ਕੱਟ ਕੱਟ ਲੈ।
ਉਹ ਤਾਂ ਪਹਿਲਾਂ ਉਦਾਂ ਹੀ ਕਹਿੰਦੀ।
ਅੱਛਾ, ਕਿਹਦੀ ਗਲਤੀ ਹੁਣ? ਹੁਣ ਦੱਸੀ ਕਿਹਦੀ ਗਲਤੀ ਮਾਰਤੀ ਲੈਟ ਇੱਥੇ ਮਾਰਦੀ ਕੈਮਰੇ ਉੱਤੇ ਇਦਾਂ ਕਰਕੇ।
ਯਾਰ, ਇਹਨਾਂ ਵੱਲ ਵੇਖਦਿਆਂ ਵੇਖਦਿਆਂ ਵੱਜੀ ਆ।
ਤੂੰ ਇਹਨਾਂ ਦੋਵਾਂ ਨੂੰ ਵੱਖ-ਵੱਖ ਕਰ ਹਾਂ।
2 3।
ਹੁਣ ਕੀ ਕਹਿੰਦਾ ਇਹ?
ਕਹਿਣਾ ਇਹਨੇ ਕੀ ਆ?
ਇਹ
ਹੁਣ ਮੇਰੇ ਗੱਲ ਪੈਣ ਡਿਆ ਵੀ ਤੂੰ ਮਾਤਾ ਗੱਲ ਕਰ, ਮੈਂ ਕਿੱਦਾਂ ਕਰਾਂ?
1 2 3।
ਹੁਣ ਮੇਰੇ ਗੱਲ ਪੈਣ ਡਿਆ ਵੀ ਮਾਤਾ ਤੂੰ ਗੱਲ ਕਰ।
ਭੈਣ ਜੀ ਨੇ ਇਹ ਗੱਲ ਕਹਿਣੀ ਆ।
1 2 3।
ਫਿਰ ਤੁਸੀਂ ਕੀ ਚਾਹੁੰਦੇ ਜੇ?
ਮੈਂ ਉੱਥੋਂ ਰਿਸ਼ਤਾ ਕਰਾ ਕੇ ਤੇ ਮੁੜ ਕੇ ਆਪਣੀ ਬੇਇੱਜ਼ਤੀ ਉੱਥੇ ਫੇਰ ਕਰਾਵਾਂ?
ਕੱਟ ਲਈ।
ਨਹੀਂ, ਤੈਨੂੰ ਮੈਂ ਕੀ ਕਿਹਾ ਵਾ? ਤੂੰ ਮੈਨੂੰ ਇਹ ਦੱਸ ਵੀ ਬੰਦੇ ਕਿੱਦਾਂ ਦੇ ਹੋ, ਘਰ ਬਾਰ ਕਿੱਦਾਂ ਦਾ ਉਹਨਾਂ ਦਾ। ਮੈਨੂੰ ਤੇਰੇ ਤੋਂ ਇਹੋ ਉਮੀਦ ਸੀ ਵੀ ਜ਼ਬਾਨ ਹੀ ਚਲਾਉਂਦੀ ਮੇਰੇ ਗਾੜੀ। ਤੂੰ ਦੱਸ ਜੋਬਨ, ਸਮਝਾਉਣਾ ਇਹਨੂੰ ਕਿ ਨਹੀਂ?
ਮੈਨੂੰ ਤਾਂ ਬੋਲ ਲੈਣ ਦੋ।
ਕੱਟ ਲਾ ਓਏ। ਉਹ ਮੰਮੀ, ਮੈਂ ਕੀ ਦੱਸਾਂ, ਡੈਡੀ, ਮੈਂ ਤੁਹਾਡੇ ਨਾਲ ਸਵੇਰੇ ਗੱਲ ਕੀਤੀ ਸੀ ਨਾ।
ਪਾ ਕੇ ਤੇ ਫੇਰ ਇਹ ਕੰਮ ਕਰੋਗੇ, ਫਿਰ ਚੰਗੇ ਰਹੋਗੇ।
ਮੰਮੀ, ਤੁਸੀਂ ਪੈ ਜਾਂਦੇ ਜੇ ਕਾਲੇ ਗੱਲ ਗੱਲ ਤੇ। ਮਸਲੇ ਇਦਾਂ ਹੱਲ ਨਹੀਂ ਹੁੰਦੇ ਹਰ ਗੱਲ ਦੇ। ਜੇ ਘਰ 'ਚ ਸਲਾਹ ਕਰਨੀ ਹੁੰਦੀ ਹੈ ਕਿਸੇ ਨੂੰ ਬੰਦਾ ਚੱਜ ਨਾ ਕਵੇ। ਮੰਮੀ, ਜੇ ਘਰ 'ਚ ਸਲਾਹ ਕਰਨੀ ਹੁੰਦੀ ਹੈ ਨਾ ਕਿ
ਜੇ ਕਹਿ ਦੋ ਕਿਤੇ ਜਾਣਾ ਵਾ, ਉੱਥੇ ਉਹਨੇ ਬਹਾਨਾ ਮਾਰਨਾ ਹੁੰਦਾ, ਉਹ ਆਪਣੀ ਦੁਨੀਆ 'ਚ ਮਸਤ ਰਹਿੰਦਾ ਵਾ।
ਉਹ ਚਲੋ ਪੁੱਤ, ਹੁਣ ਕਰ ਲਾ ਸਾਰੀਆਂ ਪਿਛਲੀਆਂ ਗੱਲਾਂ। ਚਲੋ ਯਾਰ। ਉਹ ਜੋਬਨ, ਗੱਲਾਂ ਸਾਰੀਆਂ ਛੱਡੋ।
ਤੇ ਹੁਣ ਨਹੀਂ ਹਟਦੇ ਤੇ ਕੀ ਕਰਨਾ ਵਾ?
ਚਲੋ ਵੇਖ ਲਓ, ਹੁਣ ਡੈਡੀ ਦੀ ਵੀ ਮੰਨਣੀ ਪੈਣੀ ਆ। ਮੰਮੀ ਦਾ ਤੇ ਕੋਈ ਜ਼ਿਆਦਾ ਯਕੀਨ ਨਹੀਂ ਆ ਤੇ ਉਹਨਾਂ ਦੀ ਤੇ ਕਈ ਗੱਲ ਦਾ, ਡੈਡੀ ਦੀ ਤੇ ਕਈ ਗੱਲ ਦਾ ਮਾਨ ਰੱਖਣਾ ਹੀ ਪੈਣਾ ਨਾ।
2 1।
ਅੰਮਾ ਜੀ।
ਇਹਨੂੰ ਆਵਾਜ਼ ਮਾਰਦੀ ਹੈ ਭਰਾ। 2 1।
ਮੰਮੀ ਜੀ।
ਆ ਗਈ ਪੁੱਤ।
1।
ਇਹ ਮੁੰਡਾ ਵਿਹਲਾ ਵਾ, ਪੈਲੀ ਬੰਨਾ ਹੈ ਨਹੀਂ ਮੁੰਡੇ ਦਾ। ਇਹਨਾਂ ਦਾ ਤਾਂ ਊਂ ਹੀ ਇਰਾਦਾ ਵੀ ਵਿਆਹ ਦਾ ਨਾ ਹੀ ਹੋਵੇ।
ਉਹ ਮੇਰੀ ਗੱਲ ਸੁਣ, ਜੇ ਤੇ ਤੇਰੀ ਕੋਈ ਹੈਗੀ ਇੰਗੜੀ ਪੜਿੰਗੜੀ ਉਧਰ ਕੋਈ ਤੇ ਉਹਨਾਂ ਵਿੱਚ ਪਾ ਪੂ ਕੇ ਕਰ ਲਾ।
ਗਲਤੀ ਹੋ ਗਈ ਨਾ।
ਭੈਣ ਜੀ, ਬੜਾ ਟਾਈਮ ਮੈਂ ਕੰਟਰੋਲ ਕਰ ਦਿਆ, ਕਿਤੇ ਗਲਤ ਹੋ ਗਿਆ।
ਨਹੀਂ।
2, 1।
ਵੇਖੀਆਂ ਜੇ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਤਾਂ ਇਰਾਦਾ ਇਹੋ ਹੀ ਆ ਵੀ ਵਿਆਹ ਨਾ ਹੋਵੇ।
1।
ਹਾਂ, ਛੱਡ ਦੇ ਤੇ ਪਹਿਲਾਂ ਮੇਰੀ ਗੱਲ ਸੁਣ ਲਾ।
ਦੱਸੋ।
ਤੂੰ ਆਨਾ ਭਾਬੀ ਨਾਲ ਗੱਲ ਕਰੀ ਤੇ ਮੈਂ ਗੱਲ ਉਹਨਾਂ ਦੋਵਾਂ ਜੀਆਂ ਨਾਲ ਕੀਤੀ।
ਹਾਂਜੀ।
ਪਹਿਲਾਂ ਤਾਂ ਉਹ ਪੈਰਾਂ ਤੇ ਪਾਣੀ ਨਹੀਂ ਹੋ ਪੈਣ ਦਿੰਦੇ, ਉਹ ਨਹੀਂ ਮੰਨਦੇ, ਆਂਦੇ ਨਾ ਕੋਈ ਕੰਮ। ਹਾਂ, ਸਾਰੇ ਕੰਮ ਛੱਡ ਤੇ ਮੇਰੀ ਗੱਲ ਸੁਣ ਪਹਿਲਾਂ। ਤੇ ਕਮਰੇ ਥਾਣੀ ਹੁਣ ਦੱਸ ਦੇ ਸਾਨੂੰ।
ਉਹ ਚੱਲ ਜਦੋਂ ਸਮਾਨ ਲੈਣਾ ਉਦੋਂ ਚੱਲ ਜਿਆ ਕਰਨਗੇ, ਉੱਥੇ ਬੜੇ ਰਹਿਣਾ ਮੁੜ ਕੇ ਇਹਨਾਂ ਨੇ। ਆਹੋ, ਇਦਾਂ ਹੀ ਕਹਿਣਾ ਹੈ।
3।
ਮੈਂ ਪਰਚੀ ਲੈਣ ਜਾਣਾ।
3।
ਤੂੰ ਕਹਿਣਾ ਸੀ ਵੀ ਲੰਘ ਜਾ ਕਰਨ, ਮੈਂ ਕੀ ਕਹਿਣਾ?
ਕਿੱਥੋਂ?
1, 2, 3।
2, 3।
ਉਹ ਮੰਮੀ, ਲੰਘ ਜਾ ਕਰਨ, ਮੈਂ ਉਹਨਾਂ ਨੂੰ ਕਿਹਾ ਵਾ, ਜਦੋਂ ਸਮਾਨ ਹੀ ਉਧਰ ਪਿਆ ਤੇ ਉਹਨਾਂ ਲੈਣ ਨਹੀਂ ਜਾਣਾ ਉੱਥੇ।
ਦੂਜੀ ਗੱਲ ਇਹ ਹੀ ਓ, ਉਹ ਕਹਿੰਦੇ ਵੀ ਕੰਮ ਕਰਨਾ ਪੈਣਾ ਈ, ਕੱਲ ਨੂੰ ਵਿਆਹ ਹੋ ਗਿਆ, ਖਰਚੇ ਜਾਣੇ ਤੇਰੇ ਬਾਅਦ। ਹਿੱਸਾ ਤੇ ਮੰਗਣ ਡੈ ਪਿਆ ਵਾਂ, ਸ਼ਰਮ ਕਰ, ਹਿੱਸਾ ਮੰਗਣ ਲੱਗਾ। ਇਹ ਗੱਲ ਕਹਿ ਵੀ ਕੋਈ ਗੱਲ ਨਹੀਂ ਮੰਮੀ।
ਓਏ ਲਾ ਉਸ ਹਿਸਾਬ ਭਾਜੀ।
2, 3।
ਹਿੱਸੇ ਮੰਗਣ ਡੈ ਪਿਆ ਵਾਂ। ਕਿਹਾ ਠਹਿਰ ਕੇ ਲਵਾਵਾਂਗੇ ਫਿਰ।
ਆਹੋ, ਚਲੋ ਕੋਈ ਨੀ, ਜਦੋਂ ਲਵਾਓਗੇ ਨਾ ਤੇ ਜਿਹੜੀ ਆਂਦੇ।
2, 3।
ਮੰਮੀ ਜੀ, ਘਰ ਤੇ ਉਦਾਂ ਸੋਹਣਾ ਵਾ, ਪਰ ਇਹ ਚਲੋ ਕੋਈ ਨਹੀਂ, ਜਦੋਂ ਲਵਾਉਣੀਆਂ ਹੋ ਗਈਆਂ ਨਾ ਤੇ ਸਾਡੇ ਪਿੰਡ ਜਿਹੜੀਆਂ ਲੱਗੀਆਂ ਨਾ ਆਂਟੀ ਹੱਸ ਪਈ।
ਯਾਰ ਅਸਰ ਹੀ
ਇੱਥੋਂ ਹੀ।
ਸਾਰਾ 2, 3।
ਨਹੀਂ ਮੰਮੀ ਜੀ, ਘਰ ਤੇ ਬੜਾ ਸੋਹਣਾ ਆ, ਪਰ ਇਹ ਕੀ ਹੈਗਾ, ਹਲੇ ਫਰਸ਼ ਹੀ ਆ ਨਾ।
ਕੋਈ ਨਹੀਂ ਪੁੱਤ, ਅਸੀਂ ਕਿਹਾ ਵੀ ਲਵਲੀ ਦਾ ਵੀ ਵਿਆਹ ਕਰਕੇ ਬਾਅਦ ਚੋਂ ਟਾਈਲਾਂ ਟੂਲਾਂ ਲਾਵਾਂਗੇ।
ਅੱਛਾ ਅੱਛਾ।
ਹਾਏ ਹਾਏ, ਕੁੜੀ ਤੇ ਮੈਨੂੰ ਬੜੀ ਤੇਜ਼ ਲੱਗਦੀ ਆ।
ਮੈਂ ਕਹਿੰਦੀ ਤੇ ਇੱਥੇ ਖਲੋ ਕੋਈ। 2, 3।
ਚੱਲ ਕੋਈ ਗੱਲ ਨਹੀਂ ਜੇ
2, 3।
ਚੱਲ ਕੋਈ ਗੱਲ ਨਹੀਂ, ਜੇ ਇਹ ਤੇਜ਼ ਵਾ ਨਾ ਤੇ ਰਮਨ ਤੂੰ ਵੀ ਕਿਹੜੀ ਘੱਟ ਵਾ।
2, 3।
ਚੁੱਪ। ਨਹੀਂ ਹੈ।
2, 3।
ਤਾਂ ਫਾਹ ਵਾ ਨਾ ਮੇਰੇ ਗੱਲ 'ਚ ਪਾ ਵੀ ਜਿੱਥੋਂ ਗੱਲਾਂ ਕਰਾਉਣੀਆਂ ਤੂੰ ਹੀ ਗਾੜੀ ਹੋ।
2, 3।
ਉਹ ਮਾਤਾ, ਜੇ ਵਿਆਹ ਕਰਨਾ ਵਾ ਨਾ ਤੇ ਮੇਰਾ ਕਰ ਦੋ ਇੱਕ ਦੋ ਦਿਨ ਦੇ ਵਿੱਚ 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 ਵਿੱਚ।
ਇੱਕ ਦੋ ਦਿਨ 'ਚ ਹੀ ਹੁੰਦਾ ਕਰ ਦੋ।
ਨਹੀਂ, ਇੱਕ ਦੋ ਦਿਨ ਜ਼ਿਆਦਾ ਹੋ ਗਿਆ ਨਾ।
3।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਕਦੀ ਕੋਹ ਤੇ ਕਦੀ ਕੋਹ। ਤੁਸੀਂ ਭਾਬੀ ਨਾਲ ਗੱਲ ਕਰਕੇ ਤੇ ਮੇਰਾ ਵਿਆਹ ਦੀ ਤਿਆਰੀ ਕਰੋ।
ਰਮਨ ਬੜਾ ਬੋਲਣ ਡਿਆ ਚੀਜੀ, ਕੀ ਕਹਿੰਦਾ ਵੇ?
ਕੱਟ ਕੱਟ ਲੈ।
ਉਹ ਤਾਂ ਪਹਿਲਾਂ ਉਦਾਂ ਹੀ ਕਹਿੰਦੀ।
ਅੱਛਾ, ਕਿਹਦੀ ਗਲਤੀ ਹੁਣ? ਹੁਣ ਦੱਸ ਕਿਹਦੀ ਗਲਤੀ ਮਾਰਦੀ ਲੈਟ ਇੱਥੇ ਮਾਰਦੀ ਕੈਮਰੇ ਉੱਤੇ ਇਦਾਂ ਕਰਕੇ।
ਯਾਰ, ਇਹਨਾਂ ਵੱਲ ਵੇਖਦਿਆਂ ਵੇਖਦਿਆਂ ਵੱਜੀ।
ਤੂੰ ਇਹਨਾਂ ਦੋਵਾਂ ਨੂੰ ਵੱਖ-ਵੱਖ ਕਰ ਹਾਂ।
2, 3।
ਹੁਣ ਕੀ ਕਹਿੰਦਾ ਇਹ?
ਕਹਿਣਾ ਇਹਨੇ ਕੀ ਆ?
ਇਹ
ਹੁਣ ਮੇਰੇ ਗੱਲ ਪੈਣ ਡਿਆ ਵੀ ਤੂੰ ਮਾਤਾ ਗੱਲ ਕਰ, ਮੈਂ ਕਿੱਦਾਂ ਕਰਾਂ?
1, 2, 3।
ਹੁਣ ਮੇਰੇ ਗੱਲ ਪੈਣ ਡਿਆ ਵੀ ਮਾਤਾ ਤੂੰ ਗੱਲ ਕਰ।
ਭੈਣ ਜੀ ਨੇ ਇਹ ਗੱਲ ਕਹਿਣੀ ਆ।
1, 2, 3।
ਫਿਰ ਤੁਸੀਂ ਕੀ ਚਾਹੁੰਦੇ ਜੇ?